ਕਹਿੰਦੇ ਨੇ ਕਿਤਾਬਾਂ ਸਭ ਤੋਂ ਵਧੀਆ ਇਨਸਾਨ ਦੀਆਂ ਦੋਸਤ ਹੁੰਦੀਆਂ ਨੇ ਜੋ ਤੁਹਾਨੂੰ ਸਿੱਖਿਅਤ ਤੇ ਇੱਕ ਚੰਗਾ ਇਨਸਾਨ ਬਣਾਉਂਦੀਆਂ ਨੇ। ਤੇ ਇਸੇ ਤਰ੍ਹਾਂ ਦਾ ਮਾਮਲਾ ਬਰਨਾਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਅਨਪੜ੍ਹ ਸ਼ਖਸ ਦਾ ਕਿਤਾਬਾਂ ਨਾਲ ਐਸਾ ਪਿਆਰ ਪਿਆ ਕਿ ਉਸ ਦੀ ਜ਼ਿੰਦਗੀ ਹੀ ਬਦਲ ਗਈ ਤੇ ਅੱਜ ਹੋਰਾਂ ਲੋਕਾਂ ਨੂੰ ਸਿੱਖਿਅਤ ਤੇ ਆਪਣੇ ਪੰਜਾਬ ਦੇ ਇਤਿਹਾਸ ਬਾਰੇ ਜਾਣੂ ਕਰਵਾ ਰਿਹਾ ਹੈ ਤੇ ਇੱਕ ਬਰਨਾਲਾ ਦੇ ਢਾਬੇ ਤੇ ਅੱਡਾ ਲਗਾ ਕੇ ਕਿਤਾਬਾਂ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਿਹਾ ਹੈ।
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ। ਮੈਂ ਬਰਨਾਲੇ ਦੇ ਲਾਗੇ ਪਿੰਡ ਆ ਪੱਤੀ ਸੇਖਵਾਂ ਜੀ, ਉੱਥੋਂ ਦਾ ਰਹਿਣ ਵਾਲਾ ਹਾਂ। ਸਰ, ਪਹਿਲਾਂ ਤਾਂ ਮੈਂ ਲੇਬਰ ਹੀ ਕਰਦਾ ਹੁੰਦਾ ਸੀਗਾ ਜੀ, ਤੇ ਲੇਬਰ ਕਰਦਾ ਹੁੰਦਾ ਸੀਗਾ ਤੇ ਉੱਥੋਂ ਆਪਣੇ ਇੱਕ ਆਪਣੇ ਮਿੱਤ ਮਿੱਤਰ ਜੀ ਨਾਂ ਦੇ ਹੈਗੇ ਨੇਗੇ, ਉਹਨਾਂ ਪਬਲੀਕੇਸ਼ਨ ਤਰਕ ਭਾਰਤੀ, ਤੇ ਉਹਨਾਂ ਨੇ ਉੱਥੋਂ ਲੇਬਰ ਕਲਾ ਲੇਬਰ ਚੌਂਕ 'ਚ ਆਏ ਸੀਗੇ ਵੀ ਕੋਈ ਬੰਦਾ ਚਾਹੀਦਾ ਜਿਹੜਾ ਦਸ ਬਾਰਾਂ ਪੜ੍ਹਿਆ ਹੋਵੇ, ਵੀ ਜਿਹੜਾ ਵੀ ਕੰਮ ਕ- ਕਰ ਸਕਦਾ ਹੋਵੇ ਜੀ। ਤੇ ਉੱਥੇ ਮੈਂ ਖੜਾ ਸੀਗਾ, ਮੈਂ ਕਿਹਾ ਚੱਲ ਮੈਂ ਚੱਲ ਵੜਦਾ ਜੀ, ਕਿਹੜਾ ਬੱਠਲੀ ਚੱਕਣੀ ਨੇ, ਕਿਹੜਾ ਕੁਰਸੀ ਤੇ ਬੈਠਣਾ ਜੀ। ਤੇ ਉੱਥੋਂ ਮੈਨੂੰ ਲੈ ਗਏ ਸੀਗੇ ਜੀ। ਤੇ ਉੱਥੇ ਫਿਰ ਕਹਿ ਮੈਨੂੰ ਪੁੱਛਦੇ ਜੀ ਪੜ੍ਹਨਾ ਆਉਂਦਾ ਨਹੀਂ? ਮੈਂ ਕਿਹਾ ਨਹੀਂ ਜੀ, ਮੈਨੂੰ ਤਾਂ ਐਸੀ ਬੱਠਲੀ ਚੱਕਣੀ, ਮੈਂ ਤਾਂ ਆ ਗਿਆ ਜੀ। ਤੇ ਉਹ ਕਹਿੰਦੇ ਚੱਲ ਕੋਈ ਨਹੀਂ, ਅੱਜ ਦਾ ਦਿਨ ਤਾਂ ਲਾ। ਫਿਰ ਹੌਲੀ ਹੌਲੀ ਉਹਨਾਂ ਨੂੰ ਲੱਗਿਆ ਵੀ ਮੁੰਡਾ ਕੰਮ ਕਰਨ ਵਾਲਾ ਕਰ ਲੂਗਾ, ਤੇ ਉਹਨਾਂ ਨੇ ਫਿਰ ਮੈਨੂੰ ਹੌਲੀ ਹੌਲੀ ਕਿਤਾਬਾਂ ਨਾਲ ਪਹਿਲਾਂ ਚੱਕ ਧਰਤੀ ਰੱਖਿਆ ਜੀ। ਫਿਰ ਹੌਲੀ ਹੌਲੀ ਉਹਨਾਂ ਨੇ ਮੈਨੂੰ ਪੜ੍ਹਨਾ ਸਿਖਾਇਆ ਜੀ। ਉੱਥੇ ਨਾ ਕੁੜੀਆਂ ਕੰਮ ਕਰਦੀਆਂ ਹੁੰਦੀਆਂ ਸੀ, ਉਹ ਬਕਾਇਦਾ ਨਾ ਅੱਧਾ ਅੱਧਾ ਘੰਟਾ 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 ਲਾ ਕੇ ਨਾ ਮੈਨੂੰ ਅਖਬਾਰ ਲੈ ਕੇ ਬਹਿ ਜਾਂਦੀਆਂ ਸੀਗੀਆਂ, ਉਹ ਪੜ੍ਹਾਉਂਦੀਆਂ ਹੁੰਦੀਆਂ ਸੀ ਜੋੜ ਜੋੜ ਕੇ ਜੀ। ਊੜੇ ਆੜੇ ਤੋਂ ਸਟਾਰਟ ਕਰਕੇ ਹੌਲੀ ਹੌਲੀ ਉਹਨਾਂ ਨੇ ਪੜ੍ਹਨਾ ਲਿਖਣਾ ਸਿਖਾਇਆ ਸੀਗਾ ਜੀ। ਫਿਰ ਪੜ੍ਹਨ ਤੋਂ ਬਾਅਦ ਫਿਰ ਹੌਲੀ ਹੌਲੀ ਫਿਰ ਮੈਂ ਉਹਨਾਂ ਦੀ ਮਾਰਕੀਟਿੰਗ ਦਾ ਕੰਮ ਕਰਦਾ ਰਿਹਾ ਜੀ। ਫਿਰ ਐਗਜੀਬਿਸ਼ਨ ਵਗੈਰਾ ਵੀ ਹੁੰਦੀਆਂ ਸੀ, ਫਿਰ ਉਹ ਲਾਉਂਦਾ ਰਿਹਾ ਜੀ। ਤੇ ਜਦੋਂ ਉਹਨਾਂ ਲਵੇ ਆਇਆ ਸੀ ਉਦੋਂ ਘਰ ਦੇ ਕੋਈ ਬਹੁਤੇ ਵਧੀਆ ਹਾਲਾਤ ਨਹੀਂ ਸੀਗੇ ਜੀ, ਤੇ ਆਰਥਿਕ ਤੌਰ ਤੇ ਕਮਜ਼ੋਰੀ ਸੀ, ਤੇ ਇਹਨਾਂ ਕਰਕੇ ਹੀ ਲੇਬਰ 'ਚ ਲੇਬਰ ਚੌਂਕ 'ਚ ਜਾਣਾ ਪੈਂਦਾ ਸੀਗਾ ਜੀ।
ਹੁਣ ਕਿੱਦਾਂ ਦੇ ਹੁਣ ਕਿਆ ਇਹ ਇੱਥੇ ਕੰਮ ਕਰਨ ਦੇ ਬਾਅਦ ਵਧਿਆ ਜਦੋਂ ਕਿਤਾਬਾਂ ਚ ਆਏ ਹੋ?
ਇੱਥੇ ਵੀ ਆਉਣ ਨਾਲ ਫਰਕ ਪਿਆ ਜੀ ਕਿਤਾਬਾਂ ਦੇ। ਬਾਕੀ ਐਂ ਵੀ ਜਦੋਂ ਉਹਨਾਂ ਲਵੇ ਕੰਮ ਕਰਦੇ ਸੀ ਉਦੋਂ ਵੀ ਹੌਲੀ ਹੌਲੀ ਜੇ ਕਿਤਾਬਾਂ ਦਾ ਕੰਮ ਕਰਦੇ ਸੀ, ਨਾਲ ਨਾਲ ਹੌਲੀ ਹੌਲੀ ਮਾੜਾ ਮੋਟਾ ਉਹ ਵੀ ਆਰਥਿਕ ਤੌਰ ਤੇ ਸਪੋਰਟ ਕਰ ਦਿੰਦੇ ਹੁੰਦੇ ਸੀਗੇ, ਤੇ ਉਹਨਾਂ ਕਰਕੇ ਹੁਣ ਹੌਲੀ ਹੌਲੀ ਐਂ ਸੈੱਟ ਹੋ ਗਿਆ ਜੀ। ਘਰ ਦੇ ਹਾਲਾਤ ਵੀ ਸੈੱਟ ਹੋ ਗਏ ਤੇ ਆਪਣੇ ਆਪੋ ਆਪਣੀ ਜ਼ਿੰਦਗੀਆਂ 'ਚ ਵੀ ਸੈੱਟ ਹੋ ਗਏ ਜੀ। ਸੰਗਰੂਰ ਤੋਂ ਆਪਣੇ ਸੰਗਰੂਰ ਬਰਨਾਲਾ ਰੋਡ ਤੇ ਆਪਣਾ ਧਨੌਲਾ ਪਿੰਡ ਆ, ਧਨੌਲੇ ਦੇ ਵਿੱਚ ਇੱਕ ਦੀਪ ਢਾਬਾ ਗਾ ਜੀ, ਤੇ ਬਹੁਤ ਫੇਮਸ ਆ ਜੀ। ਉੱਥੇ ਆਪਣੀ ਐਗਜੀਬਿਸ਼ਨ ਲੱਗੀ ਹੁੰਦੀ ਹੈ ਜੀ ਕਿਤਾਬਾਂ ਦੀ, ਤੇ ਮੈਂ ਤੇ ਮੇਰਾ ਬ੍ਰਦਰ ਹੁੰਦੇ ਆ ਜੀ। ਇੱਥੇ ਸਰ ਸਾਹਿਤਿਕ ਕਿਤਾਬਾਂ ਸਾਰੀਆਂ, ਨਾਵਲ ਕਹਾਣੀਆਂ ਵੀ ਵਿਕੀ ਜਾਂਦੀਆਂ ਨੇਗੀਆਂ, ਤੇ ਬਾਕੀ ਸਿੱਖ ਹਿਸਟਰੀ ਵਿਕੀ ਜਾਂਦੀਆਂ, ਸ਼ਹਿਰੋ ਸ਼ਾਇਰੀ ਵੀ ਵਿਕੀ ਜਾਂਦੀਆਂ, ਮੋਟੀਵੇਸ਼ਨਲ ਕਿਤਾਬਾਂ ਵੀ ਵਿਕੀ ਜਾਂਦੀਆਂ, ਸਾਰੇ ਤਰ੍ਹਾਂ ਦੀਆਂ ਕਿਤਾਬਾਂ ਵਿਕਦੀਆਂ ਨੇ ਜੀ। ਅਸਲ ਵਿੱਚ ਸਰ ਇਹ ਲੋਕਾਂ ਨੂੰ ਜਿਵੇਂ ਕਹਿੰਦੇ ਕਿਤਾਬਾਂ ਤੱਕ ਲਿਜਾਣਾ ਮੁਸ਼ਕਲ ਸੀ ਥੋੜ੍ਹਾ ਜਿਹਾ ਜੀ, ਆਪਾਂ ਥੋੜ੍ਹਾ ਜਿਹਾ ਉਹ ਸੌਖਾ ਕੀਤਾ ਇਹ ਢਾਬੇ ਵਾਲਿਆਂ ਦੀ ਬਦੌਲਤ ਜੀ।
ਤੇ ਇਹਨਾਂ ਨੇ ਬਾਈਆਂ ਲਵੇ ਆ ਕੇ ਰਿਕੁਐਸਟ ਕੀਤੀ ਸੀ, ਬਹੁਤ ਚੰਗੇ ਬਾਈ ਨੇ, ਇਹਨਾਂ ਨੇ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਲਾ ਲਓ ਕਾਕਾ। ਤੇ ਉਹਦੇ ਨਾਲ ਨਾ ਜਾਣੀ ਕਿ ਐਂ ਲੋਕਾਂ ਤੱਕ ਵਧੀਆ ਜਾਣੀ ਕਿ ਕਿਤਾਬਾਂ ਪਹੁੰਚਣ ਲੱਗ ਗਈਆਂ ਹੁਣ। ਸਰ ਸੁਬਾਹ ਛੇ ਸਾਢੇ ਛੇ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਹੁੰਦਾ ਜੀ। ਗਰਮੀ ਸਰਦੀ ਫਰਕ ਤਾਂ ਪੈਂਦਾ ਸਰ। ਦੇਖੋ ਬਾਕੀ ਇਹ ਆਪਣੇ ਢਾਬੇ ਵਾਲੇ ਨੇ ਜਿਹੜੇ ਬਾਈ ਜੀ, ਇਹ ਆਪਣੀ ਬਹੁਤ ਸਪੋਰਟ ਕਰਦੇ ਨੇ ਜੀ। ਜੇ ਮੰਨ ਲਓ ਵੀ ਹੁਣ ਘਰ ਦੋ ਦਿਨ ਹਨੇਰੀ ਚੱਲਦੀ ਰਹੀ ਹੈਗੀ, ਉਧਰੋਂ ਨਾ ਅੰਦਰੋਂ ਮਿੰਟੋ ਮਿੰਟੀ ਬੰਦੇ ਭੇਜ ਦਿੰਦੇ, ਮਿੰਟੋ ਮਿੰਟੀ ਤਰਪਾਲ ਪਾ ਕੇ ਇਕੱਠੀਆਂ ਕਰ ਦਿੰਦੇ ਸੀ। ਸਰ ਉਹ ਲੇਬਰ ਨਾਲ ਤਾਂ ਵਧੀਆ, ਨਾਲ ਤਾਂ ਜਾਨ ਸੌਖੀ ਹੈ ਜੀ, ਆਰਾਮ ਨਾਲ ਬੈਠੇ ਇੱਥੇ ਜੀ, ਨਾ ਕਿਸੇ ਦਾ ਹੁਕਮ ਚੱਲਣ ਦੀ ਲੋੜ ਆ, ਨਾ ਕਿਸੇ ਦਾ ਹੋਰ ਜੀ, ਗੁਲਾਮੀ ਜੀ ਨਹੀਂ ਹੈਗੀ ਗੀ, ਆਪਦਾ ਕੰਮ ਆ ਜੀ ਖੁਦ ਦਾ। ਤੇ ਆਰਾਮ ਦੇ ਨਾਲ ਵੀ ਕਰਦੇ ਆ ਵਧੀਆ, ਐਂ ਸਮਝ ਲਓ ਵੀ ਇਨਕਮ ਵੀ ਵਧੀਆ ਠੀਕ ਹੈ ਜੀ, ਸਰਕਾਰੀ ਨੌਕਰੀਆਂ ਨਾਲੋਂ ਠੀਕ ਹੈ ਜੀ, ਜਿਵੇਂ ਪ੍ਰਾਈਵੇਟ ਅਦਾਰਿਆਂ ਨਾਲੋਂ ਹੀ ਆਪਾਂ ਕਹਿ ਦਿੰਦੇ ਹਾਂ ਜੀ। ਇਹ ਜਿਹੜੀਆਂ ਬੁੱਕਸ ਨੇ ਤੁਹਾਨੂੰ ਅੱਗੇ ਵਧਣ ਵਾਸਤੇ ਵੀ ਉਹ ਕਰਦੀਆਂ ਨੇ ਤੇ ਇੱਕ ਤੁਹਾਨੂੰ ਚੰਗਾ ਇਨਸਾਨ ਵੀ ਬਣਾਉਂਦੀਆਂ ਨੇ ਤੇ ਬਾਕੀ ਤੁਹਾਨੂੰ ਜਿਹੜੇ ਮਾੜੇ ਮੋਟੇ ਨਿੱਕੇ ਮੋਟੇ ਟੈਨਸ਼ਨਾਂ ਵਗੈਰਾ ਹੁੰਦੀਆਂ ਉਹਨਾਂ ਤੋਂ ਵੀ ਬਾਹਰ ਕੱਢਦੀਆਂ ਨੇ। ਇਹ ਕਿਤਾਬਾਂ ਇੱਕ ਆਪਣਾ ਸਭ ਤੋਂ ਸੱਚਾ ਜੀਵਨ ਸਾਥੀ ਨੇ ਜੀ।
ਤੁਸੀਂ ਪੜ੍ਹੀਆਂ ਕਿਤਾਬਾਂ?
ਹਾਂਜੀ ਹਾਂਜੀ ਸਰ, ਪੜ੍ਹੀਆਂ ਨੇ ਜੀ।
ਕਿਹੜੀ ਕਿਹੜੀ?
ਹਰੀ ਸਿੰਘ ਨਲੂਆ ਤੇ ਵੀ ਪੜ੍ਹੀ ਆ, ਮਹਾਰਾਜਾ ਰਣਜੀਤ ਸਿੰਘ ਤੇ ਵੀ, ਜੱਸਾ ਸਿੰਘ ਆਹਲੂਵਾਲੀਆ ਤੇ, ਤੇ ਆਪਣੇ ਰਾਣੀ ਜਿੰਦਾ ਤੇ ਮਹਾਰਾਜਾ ਦਲੀਪ ਸਿੰਘ ਤੇ ਕੰਵਰ ਨੌਨਿਹਾਲ ਤੇ ਕਾਫੀ ਸਿੱਖ ਹਿਸਟਰੀ ਦੀਆਂ ਕਾਫੀ ਕਿਤਾਬਾਂ ਪੜ੍ਹੀਆਂ ਨੇ। ਤੁਸੀਂ ਯਕੀਨ ਨਹੀਂ ਮੰਨਣਾ, ਪਹਿਲੀ ਵਾਰ ਨਾ ਮੈਂ ਰਿਚ ਡੈਡ ਪੂਅਰ ਡੈਡ ਕਿਤਾਬ ਪੜ੍ਹੀ ਸੀ, ਇੱਕ ਪੇਜ ਘੱਟੋ ਘੱਟ ਦੋ ਦਿਨਾਂ 'ਚ ਪੜ੍ਹਿਆ ਗਿਆ ਸੀਗਾ ਜੀ, ਜੋੜ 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 ਜੋੜ। ਫਿਰ ਹੌਲੀ ਹੌਲੀ ਇਹ ਆਦਤ ਪਈ ਆ, ਹੁਣ ਰੋਜ਼ ਐਂ ਸਮਝ ਲਓ ਵੀ ਦਸ ਦਸ ਵੀਹ ਵੀਹ ਪੇਜ ਪੜ੍ਹ ਕੇ ਫਿਰ ਪੈਂਦੇ ਆ। ਪੈਂਦਾ ਜੇ ਪਹਿਲਾਂ ਮਾੜਾ ਮੋਟਾ ਪੜ੍ਹੇ ਹੁੰਦੇ ਜੀ ਤੇ ਉਹ ਛੇਤੀ ਆਪਾਂ ਨੂੰ ਨੌਲੇਜ ਹੁੰਦੀ ਵੀ ਕਿਤਾਬਾਂ ਬਾਰੇ ਪੜ੍ਹਦੇ ਜੀ ਤੇ ਛੇਤੀ ਥੋੜ੍ਹੀ ਤਰੱਕੀ ਕਰ ਲੈਂਦੇ ਜੀ। ਤੇ ਐਂ ਵੀ ਹੁਣ ਜਿੰਨੀ ਹੁਣ ਮੰਨ ਲਓ ਵੀ ਕਿਤਾਬ ਪੜ੍ਹਨ ਤੇ ਮੰਨ ਲਓ ਵੀ ਜੇ ਨੋਰਮਲ ਬੰਦੇ ਨੂੰ ਦੋ ਦਿਨ ਲੱਗਦੇ ਆ, ਮੈਨੂੰ ਉੱਥੇ ਛੇ ਦਿਨ ਲੱਗਦੇ ਆ, ਸੱਤ ਦਿਨ ਜੀ। ਬਈ ਇਹੀ ਥੋੜ੍ਹਾ ਜਿਹਾ ਪਛਤਾਵਾ ਹੁੰਦਾ ਜੀ। ਸਾਰੇ ਫੁੱਲ ਸਪੋਰਟ ਕਰਦੇ ਆ ਜੀ ਸਾਰਾ, ਇਕੱਲਾ ਮੈਂ ਨਹੀਂ, ਹੁਣ ਤਾਂ ਸਾਰਾ ਟੱਬਰ ਹੀ ਸਟਰਗਲ ਕਰਦਾ ਜੀ। ਤੜਕੇ ਸੁਬਾਹ ਪੰਜ ਵਜੇ ਉੱਠਣਾ ਪੈਂਦਾ, ਮੇਰੇ ਮਾਤਾ ਜੀ, ਮੇਰੇ ਮਿਸਿਸ ਜੀ, ਮੇਰੇ ਫਾਦਰ ਸਾਹਿਬ, ਮੇਰੀ ਗੁੜੀਆ ਵੀ ਸਾਰੇ ਪੰਜ ਵਜੇ ਉੱਠ ਖੜ੍ਹਦੇ ਆ ਜੀ। ਫਿਰ ਰਾਤ ਨੂੰ ਦੋ ਵਜੇ ਡੇਢ ਵਜੇ ਜਾ ਕੇ ਪੈਂਦੇ ਆ ਸਾਰਾ ਟੱਬਰ ਜੀ। ਵੀ ਸਾਰੇ ਟੱਬਰ ਦੀ ਸਪੋਰਟ ਆ ਜੀ, ਐਂ ਨਹੀਂ ਹੈਗਾ ਮੈਂ ਇਕੱਲਾ ਕਰਦਾ ਜਾਂ ਮੇਰਾ ਇਕੱਲਾ ਭਾਈ ਕਰਦਾ, ਸਾਰੇ ਟੱਬਰ ਦੀ ਸਪੋਰਟ ਆ ਜੀ। ਉਹਨਾਂ ਨੂੰ ਵੀ ਓਨਾ ਹੀ ਜਾਗਣਾ ਪੈਂਦਾ ਜਿੰਨਾ ਸਾਨੂੰ ਜਾਗਣਾ ਪੈਂਦਾ ਜੀ। ਇੱਕ ਨਾ ਜਿਹੜਾ ਬੱਠਲ ਚੱਕਦਾ ਹੁੰਦਾ ਉਹਦੇ ਵਾਸਤੇ ਇੱਕ ਸੁਪਨਾ ਹੁੰਦਾ ਵੀ ਮੈਂ ਕੁਰਸੀ 'ਤੇ ਬੈਠਾ, ਤੇ ਆਪਣਾ ਉਹ ਸੁਪਨਾ ਪੂਰਾ ਹੋਇਆ ਵੀ ਆਪਾਂ ਬੱਠਲ ਚੱਕਣ ਤੋਂ ਬਾਅਦ ਇੱਕ ਬੱਠਲ ਛੱਡ ਕੇ ਕੁਰਸੀ 'ਤੇ ਬੈਠੇ ਆ ਜੀ ਘੁੰਮਣ ਵਾਲੇ ਤੇ। ਹਾਲਾਂਕਿ ਦੋ ਤਿੰਨ ਬੰਦੇ ਥੱਲੇ ਕੰਮ ਵੀ ਕਰਦੇ ਨੇਗੇ ਜੀ। ਆਪਣੇ ਆਪ ਹੀ ਜ਼ਿੰਦਗੀ ਸੌਖੀ ਹੈ ਜੀ, ਕਿਤੇ ਸਾਰੀ ਦਿਹਾੜੀ ਧੁੱਪ 'ਚ ਮਰਨਾ, ਕਿਤੇ ਆਰਾਮ ਨਾਲ ਉਧਰ ਦੁਕਾਨ ਲੈਤੀ ਵੀ ਏਸੀ ਛੱਡ ਕੇ ਆਰਾਮ ਨਾਲ ਉੱਥੇ ਬਹਿ ਜਾਂਦੇ ਆ ਜੀ। ਆਪਣੇ ਆਪ ਹੀ ਜੂਨ ਸੌਖੀ ਹੈ।
ਤਾਂ ਇਹ ਸ਼ਖਸ ਹੋਰਾਂ ਲਈ ਮਿਸਾਲ ਹੈ ਜੋ ਹਿੰਮਤ ਹਾਰ ਕੇ ਘਰ ਬੈਠ ਜਾਂਦੇ ਨੇ, ਕਿਉਂਕਿ ਜ਼ਿੰਦਗੀ 'ਚ ਮਿਹਨਤ ਕਰਨ ਵਾਲਿਆਂ ਦੀ ਕਦੀ ਹਾਰ ਨਹੀਂ ਹੁੰਦੀ ਤੇ ਕਿਤਾਬਾਂ ਪੜ੍ਹਨ ਵਾਲਾ ਇਨਸਾਨ ਕਦੇ ਵੀ ਹਾਰ ਨਹੀਂ ਮੰਨਦਾ। ਬਰਨਾਲਾ ਤੋਂ ਆਸ਼ੀਸ਼ ਦੀ ਰਿਪੋਰਟ।